ਉਵੇਂ ਤਾਂ Nikola Tesla ਨੇ ਕਈ ਅਵਿਸ਼ਕਾਰ ਕੀਤੇ, ਫਿਰ ਭਾਵੇਂ ਟੀਵੀ ਵਰਗੀਆਂ ਆਈਟਮਾਂ ਨੂੰ ਕੰਟਰੋਲ ਕਰਨ ਦੇ ਲਈ ਰਿਮੋਟ ਕੰਟਰੋਲ ਦਾ ਅਵਿਸ਼ਕਾਰ ਹੋਵੇ ਜਾਂ ਫਿਰ ਘੱਟ ਬਿਜਲੀ ਨੂੰ ਏਸੀ ਕਰੰਟ ਦੇ ਨਾਲ ਵੱਧ ਕਰਨ ਦਾ ਅਵਿਸ਼ਕਾਰ ਹੋਵੇ। ਪਰ Tesla ਵੀ ਹੈਰਾਨ ਹੋ ਗਏ ਜਦੋਂ ਇੱਕ ਖੋਜ ਕਰਨ ਦੇ ਦੌਰਾਨ ਇੱਕ ਅਜਿਹਾ ਕਾਰਨਾਮਾ ਹੋ ਗਿਆ। ਦਰਅਸਲ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਜਦੋਂ Nikola Tesla ਕਿਸੇ ਖੋਜ ਦੇ ਦੌਰਾਨ ਕੁਝ ਅਵਿਸ਼ਕਾਰ ਕਰਨ ਦਾ ਯਤਨ ਕਰ ਰਹੇ ਸੀ, ਪਰ ਜਾਣੇ ਅਣਜਾਣੇ ਵਿੱਚ ਉਹਨਾਂ ਨੇ ਇੱਕ ਭੁਚਾਲ ਲਿਆਉਣ ਵਾਲੀ ਮਸ਼ੀਨ ਦਾ ਅਵਿਸ਼ਕਾਰ ਕਰ ਦਿੱਤਾ ਅਤੇ Tesla ਉਦੋਂ ਹੈਰਾਨ ਹੋ ਜਾਂਦੇ ਹਨ ਜਦੋਂ ਉਹ ਦੇਖਦੇ ਹਨ ਕਿ ਇਹ ਮਸ਼ੀਨ ਨੌ ਰਿਐਕਟਰ ਸਕੇਲ ਦਾ ਭੁਚਾਲ ਲਿਆ ਸਕਦੀ ਹੈ, ਜਿਸ ਦੇ ਨਾਲ ਸ਼ਾਇਦ ਪੂਰਾ ਨਿਊਯਾਰਕ ਸ਼ਹਿਰ ਦਸ ਮਿੰਟ ਦੇ ਵਿੱਚ ਤਬਾਹ ਹੋਣ ਦਾ ਡਰ ਸੀ। Tesla ਨੇ ਇਹ ਸਭ ਦੇਖਦੇ ਹੋਏ ਫੈਸਲਾ ਲਿਆ ਕਿ ਭਵਿੱਖ ਦੇ ਵਿੱਚ ਇਹ ਮਸ਼ੀਨ ਹੀ ਖਤਰਨਾਕ ਸਾਬਤ ਹੋ ਸਕਦੀ ਹੈ ਅਤੇ ਕੋਈ ਇਸ ਦੀ ਦੁਰਵਰਤੋਂ ਨਾ ਕਰ ਸਕੇ। ਉਹਨਾਂ ਨੇ ਇਸ ਮਸ਼ੀਨ ਨੂੰ ਉਦੋਂ ਹੀ ਤੋੜ ਦਿੱਤਾ। ਆਪਣੀ ਰਾਏ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਜੇਕਰ ਅੱਜ ਅਜਿਹੀ ਮਸ਼ੀਨ ਹੁੰਦੀ ਤਾਂ ਕਿਵੇਂ ਦਾ ਹੁੰਦਾ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।